ਆਪਣੇ ਚੈਨਲ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਜਨਾਨੀਆਂ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਜਨਾਨੀਆਂ ਬਾਰੇ ਗੱਲ ਕਰਾਂਗੇ, ਠੀਕ ਹੈ। ਕਿਸੇ ਨੇ ਮੈਨੂੰ ਕਿਹਾ ਸੀ ਵੀ ਤੂੰ ਚਾਲੂ ਜਨਾਨੀਆਂ ਬਾਰੇ ਤੇ ਬੰਦਿਆਂ ਬਾਰੇ ਵੀ, ਇਹਨਾਂ ਬਾਰੇ ਵੀ ਬੋਲ। ਮੈਂ ਵੀਡੀਓ ਪਾਉਣ ਲੱਗਾ, ਬਿਲਕੁਲ ਸੱਚੀਆਂ ਗੱਲਾਂ ਕਵਾਂਗੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖੋ। ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਦੋਸਤੋ, ਬੰਦਿਆਂ ਦੀਆਂ ਤਿੰਨ ਕਿਸਮਾਂ ਹੁੰਦੀਆਂ ਹੈਗੀਆਂ। ਇੱਕ ਬੰਦਾ ਹੁੰਦਾ ਜਨਾਨਾ, ਠੀਕ ਹੈ। ਇੱਕ ਬੰਦੇ ਹੁੰਦੇ ਆ ਕਾਮੇ, ਜਿਹੜੇ ਯਾਨੀ ਕਿ ਮਰਦ ਹੁੰਦੇ ਹੈਗੇ, ਤੇ ਇੱਕ ਹੁੰਦੇ ਹੈਗੇ ਲੂਚ ਟਾਈਪ ਬੰਦੇ। ਲੂਚ ਟਾਈਪ ਜਿਹੜੇ ਬੰਦੇ ਹੁੰਦੇ ਹੈਗੇ, ਲੂਚ ਟਾਈਪ ਜਿਹੜੇ ਬੰਦੇ ਹੁੰਦੇ ਹੈਗੇ, ਉਹਨਾਂ ਨੂੰ ਆਪਾਂ ਜਨਾਨੇ ਹੀ ਕਹਿ ਸਕਦੇ ਹੈਗੇ, ਯਾਨੀ ਕਿ ਬੁੜੀਆਂ ਨਾਲੋਂ ਵੀ ਭੈੜੇ ਬੰਦੇ ਹੁੰਦੇ ਹੈਗੇ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਸੱਜਣੋ, ਜਿਹੜੇ ਲੂਚ ਟਾਈਪ ਬੰਦੇ ਹੁੰਦੇ ਹੈਗੇ, ਇਹਨਾਂ ਨੂੰ ਕੋਈ ਕੰਮਕਾਰ ਨਹੀਂ ਹੁੰਦਾਗਾ। ਇਹ ਭੈਣ ਕਢਾਵੇ ਉੱਥੇ ਮੋੜਾਂ ਤੇ ਬਹਿ ਗਏ, ਉੱਥੇ ਬਹਿ ਗਏ, ਇੱਥੇ ਬਹਿ ਗਏ, ਬਸ ਇਹ ਕੰਮ ਵਿਹਲੜ ਹੁੰਦੇ ਹੈਗੇ। ਘਰੋਂ ਇਹਨਾਂ ਨੇ ਰੋਟੀਆਂ ਲੈਣੀਆਂ ਖਾ ਤੇ ਕੁਛ ਨਹੀਂ ਕਰਨਾਗਾ, ਉਹਦੀਆਂ ਚੁਗਲੀਆਂ ਕਰ ਲਈਆਂ, ਉਹਦੀਆਂ ਕਰ ਲਈਆਂ, ਸੱਥਾਂ ਦੇ ਵਿੱਚ ਜਾ ਵੜੇ। ਜਿਹੜੀ ਆ ਮੰਡੀਰ ਜਾਂ ਲੂਚ ਟਾਈਪ ਦੀ, ਇਹਨਾਂ ਨੇ ਕੀ ਕਰਨਾ ਹੈਗਾ, ਭੈਣ ਕਢਾਵੇ ਨੇ ਬੋਦੀਆਂ ਬੋਦੀਆਂ ਬਾਹ ਲੈਣੀਆਂ, ਐਂ ਕਰ ਲਏ, ਮਾਰ ਲਿਆ ਹੱਥ, ਐਂ ਮਾਰ ਲਿਆ, ਐਂ ਕੁਛ ਨੱਤੀਆਂ ਪਾ ਲੈਣਗੇ, ਕਿਤੇ ਨਾਈ ਦੇ ਜਾ ਕੇ ਬਹਿ ਗਏ, ਕਿਤੇ ਕਿਤੇ ਬਹਿ ਗਏ, ਜਾਂ ਕੋਈ ਗਾਣਾ ਵਜਾਉਣਾ ਸੁਣ ਲਿਆ। ਪਹਿਲੀ ਗੱਲ ਤਾਂ ਇਹ ਮੋਬਾਈਲਾਂ ਦੇ ਵਿੱਚੋਂ ਨਹੀਂ ਨਿਕਲਦੇਗੇ, ਠੀਕ ਹੈ। ਇਹ ਕੀ ਕਰਦਾ, ਸਮੇਂ ਦੀ ਬਰਬਾਦੀ ਕਰਦੇ ਆ, ਪੈਸੇ ਦੀ ਬਰਬਾਦੀ ਕਰਦੇ ਆ। ਇਹ ਲੂਚ ਟਾਈਪ ਬੰਦੇ ਦੇ ਇਹ ਘਰਦਿਆਂ ਵਾਸਤੇ ਵੀ ਬਹੁਤ ਵੱਡਾ ਮਤਲਬ ਦੁੱਖ ਹੀ ਆ ਇਹ, ਕਿਉਂਕਿ ਘਰਦਿਆਂ ਨੂੰ ਇਹ ਡੱਕਾ ਕਰਕੇ ਨਹੀਂ ਦਿੰਦੇ। ਜੇ ਕੰਮ ਕਾਰ ਕਰਨਾ ਉਹਦਾ ਤਾਂ ਪੈਸਾ ਟਕਾ ਘਰੇ ਲੈ ਕੇ ਉਹਨਾਂ ਦੀ ਜ਼ਿੰਦਗੀ ਵਧੀਆ ਲੰਘਾਉਣਾ। ਇਹ ਲੂਜ ਟਾਈਪ ਬੰਦੇ ਆ। ਤੇ ਬਾਕੀ ਗੱਲ, ਸਾਰੀ ਦਿਹਾੜੀ ਮੋਬਾਈਲਾਂ 'ਚ ਵੜੇ ਰਹਿੰਦੇ ਹੈਗੇ, ਤੇ ਜੇ ਮੋਬਾਈਲ ਦਾ ਮਾੜਾ ਮੋਟਾ ਇਹੋ ਜਿਹਾ ਨੂੰ ਵਿਹਲੜਾਂ ਦਾ ਰੀਚਾਰਜ ਮੁੱਕ ਜੇ ਤੇ ਫੇਰ ਸਮਝ ਲਓ ਵੀ ਇਹਨਾਂ ਦੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਹੈਗੇ, ਜਿੰਨਾ ਚਿਰ ਇਹ ਰੀਚਾਰਜ ਨਹੀਂ ਕਰਾਉਂਦੇਗੇ। ਇਹ ਲੂਜ ਟਾਈਪ ਬੰਦੇ ਹੁੰਦੇ ਹੈਗੇ। ਇੱਕ ਹੁੰਦਾ ਜਨਾਨਾ ਟਾਈਪ। ਜਨਾਨਾ ਟਾਈਪ ਬੰਦੇ ਹੁੰਦੇ ਆ ਜਿਹੜੇ, ਉਹ ਕੁਛ ਨਹੀਂ ਕਰਦੇ, ਉਹਨਾਂ ਦੀ ਬੋਲੀ ਜਿਹੜੀ ਆਵਾਜ਼ ਹੋਊਗੀ ਉਹ ਬੁੜੀਆਂ ਵਰਗੀ ਹੋਊਗੀ। ਤੇ ਦੂਜੀ ਗੱਲ ਇਹ ਹੈ ਵੀ ਉਹਨਾਂ ਦੀ ਜਿਹੜੀ ਕਿਸਮ ਦਾ ਵੀ ਆਹੀ ਹਾਲ ਹੈ, ਬੋਦੀਆਂ ਬਾਹਰ ਲੈਣੀਆਂ ਚੰਗੀਆਂ, ਘਰੋਂ ਖਾ ਲਿਆ ਪੀ ਲਿਆ, ਬਾਹਰ ਉੱਠ ਕੇ ਗੇੜੇ ਲਾਉਣ ਉੱਠ ਗਏ, ਉੱਧਰ ਹੋ ਗਏ, ਇੱਧਰ ਹੋ ਗਏ, ਤਿੰਨ ਤਿੰਨ ਜਾਣੇ ਮੋਟਰਸਾਈਕਲਾਂ ਤੇ ਚੜ੍ਹੇ ਫਿਰਦੇ, ਇਹ ਜਨਾਨਾ ਟਾਈਪ ਆ। ਬਾਕੀ ਦੂਜੀ ਗੱਲ ਆ, ਕਈ ਜਨਾਨੇ ਆ ਜਿਹੜੇ, ਉਹਨਾਂ ਦਾ ਕੰਮ ਕੀ ਆ, ਨਾ ਤਾਂ ਉਹਨਾਂ ਨੂੰ ਕੋਈ ਕੰਮ ਆ, ਨਾ ਉਹ ਪੜ੍ਹੇ ਲਿਖੇ ਆ, ਐਵੇਂ ਸ਼ਹਿਰਾਂ ਦੇ ਵਿੱਚ ਜਾ ਵੜਦੇ ਆ, ਐਵੇਂ ਉੱਥੇ ਕੁੜੀਆਂ ਦੇਖ ਲਈਆਂ ਬੱਸ ਅੱਡਿਆਂ ਤੇ, ਬੁੜੀਆਂ ਦੇਖ ਲਈਆਂ, ਐਵੇਂ ਤੀਵੀਆਂ ਮਗਰ ਤੁਰੇ ਫਿਰਦਾ, ਬੱਸਾਂ ਤੇ ਚੜ੍ਹ ਕੇ ਇੱਧਰ ਉੱਠ ਗਏ, ਉੱਧਰ ਉੱਠ ਗਏ, ਇਹ ਟਾਈਮ ਖਰਾਬ ਕਰਨਾ, ਇਹ ਸਾਰੇ ਜਨਾਨਿਆਂ ਦੇ ਬ- ਲੱਛਣ ਹੈ। ਤੇ ਮੈਂ ਇਹ ਗੱਲ ਕਹਿੰਦਾ, ਜੇ ਕੋਈ ਇਹੋ ਜਿਹੇ ਪਿੰਡਾਂ ਦੇ ਵਿੱਚ ਆਪਣੇ ਆਮ ਦਸ ਪੰਦਰਾਂ ਹੁੰਦੇ ਹੀ ਆ ਇਹ, ਤੇ ਜਾਂ ਫੱਟਿਆਂ ਫੁੱਟਿਆਂ ਤੇ ਬਹਿ ਜਾਂਦੇ ਹੈਗੇ, ਤਾਸਾਂ ਕੁੱਟ ਲਈਆਂ, ਚਾਹ ਦੇ ਟਾਈਮ ਨੂੰ ਘਰੇ ਜਾ ਵੜੇ, ਕੋਈ ਕੰਮ ਨਹੀਂ ਧੰਦਾ ਨਹੀਂ, ਜ਼ਿੰਦਗੀ ਐਂ ਖਰਾਬ ਕਰ ਦਿੰਦੇ ਹੈਗੇ। ਇਹ ਲੂਸ ਟਾਈਪ ਆ। ਤੇ ਬੰਦਿਆਂ ਦੇ ਬਾਰੇ ਮੈਂ ਪਹਿਲਾਂ ਦੱਸਿਆ ਸੀ, ਇਹ ਜਨਾਨਾ ਟਾਈਪ ਬੰਦੇ ਆ। ਇੱਕ ਬੰਦੇ ਹੁੰਦੇ ਆ ਭਲੇ ਮਾਨਸ ਬੰਦੇ, ਜਿਨ੍ਹਾਂ ਨੇ ਸਾਰੀ ਉਮਰ ਆਪਦੀ ਹੱਕ ਸੱਚ ਦੀ ਕਿਰਤ ਕੀਤੀ ਹੁੰਦੀ ਹੈਗੀ ਤੇ ਆਪਦੇ ਬੱਚੇ ਪਾਲੇ ਹੁੰਦੇ ਹੈਗੇ, ਠੀਕ ਹੈ। ਤੇ ਉਹੋ ਜਿਹੇ ਬੰਦਿਆਂ ਨੂੰ ਮੈਂ ਸਲੂਟ ਕਰਦਾ, ਸਲਾਮ ਕਰਦਾ। ਬਾਕੀ ਦੂਜੀ ਗੱਲ ਇਹ ਆ, ਪਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਭਲੇ ਮਾਨਸ ਤੇ ਹਮੇਸ਼ਾ ਹਮੇਸ਼ਾ ਮੁਸੀਬਤਾਂ ਪੈਂਦੀਆਂ ਰਹਿੰਦੀਆਂ। ਭਲੇ ਮਾਨਸ ਬੰਦੇ ਨੇ ਸਾਰੀ ਉਮਰ ਆਪਦੇ ਬੱਚੇ ਪਾਲੇ ਹੁੰਦੇ ਆ, ਪਰ ਉਹ ਜਦੋਂ ਕਈ ਵਾਰ ਉਹ 'ਤੇ ਮੁਸੀਬਤ ਪੈ ਜੇ ਤੇ ਉਹਨੂੰ ਮੰਨ ਲਾ ਵੀ ਪੈਸਾ ਟਕਾ ਬਹੁਤ ਘੱਟ ਮਿਲਦਾ। ਲੋਕ ਮਤਲਬ ਇਹੋ ਜਿਹੇ ਆ ਵੀ ਦੁਨੀਆ ਜਿਹੜੀ ਆ ਨਾ, ਇਹ ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਆ ਤੇ ਦੁਨੀਆ ਜਿਹੜੀ ਆ ਇਹਦੇ ਦੋਨੇ ਪਾਸੇ ਦੰਦੇ ਹੁੰਦੇ ਹੈਗੇ। ਤੇ ਉਹ ਕਹਿ ਦਿੰਦੇ ਆ ਵੀ ਇਹਨੇ ਪੈਸਾ ਨਹੀਂ ਸਾਂਭ ਕੇ ਰੱਖਿਆ, ਇਹ ਨਹੀਂ ਕੀਤਾ। ਕਈ ਵਾਰੀ ਭਲੇ ਮਾਨਸ ਬੰਦੇ ਨੂੰ ਫੇਟੀਆਂ ਬਹੁਤ ਪੈਂਦੀਆਂ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੇ ਭਲੇ ਮਾਨਸ ਬੰਦੇ ਨੂੰ ਆਪਣਾ ਸਲੂਟ, ਆਪਦੇ ਬੱਚੇ ਪਾਲਦੇ। ਜਿਹੜੇ ਲੂਜ ਟਾਈਪ ਆ ਤੇ ਆਹ ਜਨਾਨਾ, ਇਹ ਤਾਂ ਤੁਹਾਨੂੰ ਪੰਜਾਬ ਦੇ ਵਿੱਚ ਆਪਣੇ ਆਮ ਹੀ ਮਿਲ ਜਾਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਡੇ ਵੀ ਕੋਈ ਆਰਦ ਗਿਰਦ ਜਾਂ ਪਾਸੇ ਪਾਸੇ ਕੋਈ ਜਨਾਨਾ ਜਾਂ ਲੂਚਾ ਹੈਗਾ ਤਾਂ ਉਹਨੂੰ ਸਮਝਾਓ ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ 'ਚ ਆਪਦੀ ਰਾਏ ਦਿਓ। ਵੀਡੀਓ ਦੇਖਣ ਵਾਸਤੇ ਧੰਨਵਾਦ, thank you, thanks.